ਦਾ ਤੂੰ ਫੇਰ ਉਹੀ।
ਮੈਨੂੰ ਹੁਣ ਵਾਲੇ ਡਾਕਟਰ ਨੇ ਕੋਈ ਚਾਹ ਬੰਦ ਨਹੀਂ ਕਿਹਾ, ਕੁਛ ਵੀ ਨਹੀਂ ਕਿਹਾ ਉਹਨੇ, ਖਾਲੀ ਦਵਾਈ ਦਿੱਤੀ ਆ।
ਜਦ ਮੈਂ ਡਾਕਟਰ
ਹੋਰ ਤੁਹਾਡੀ ਡਾਕਟਰੀ ਮੇਰੇ ਤੇ ਨਹੀਂ ਚੱਲ ਸਕਦੀ, ਉਹ ਕਿਸੇ ਹੋਰ ਤੇ ਅਜਮਾ ਕੇ ਦੇਖ ਲਓ।
ਮੈਂ ਹੈਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋਵੋਗੇ?
MUNDI FAMILY VLOGS ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਸਭ ਨੇ ਦਾਣਾ ਪੱਕਾ ਸਾਂਭ ਲਿਆ ਹੋਊ, ਤੂੜੀਆਂ ਰਹਿ ਗਈਆਂ ਹੋਣਗੀਆਂ।
ਹਾਂ, ਸਾਰੇ ਕਿਹਦੀ ਕਿਹਦੀ ਤੂੜੀ ਰਹਿੰਦੀ ਆ ਤੇ ਦਾਣੇ ਤਾਂ ਤਕਰੀਬਨ ਮੈਨੂੰ ਲੱਗਦਾ ਸਾਰਿਆਂ ਦੇ ਚੱਕੇ ਗਏ। ਢੋਲਾਂ ਦੇ ਵਿੱਚ ਪਾ ਲਏ, ਉਹ ਵੀ ਦੱਸਿਓ ਕਮੈਂਟਸ ਕਰਕੇ ਵੀ ਢੋਲਾਂ ਦੇ ਵਿੱਚ ਦਾਣੇ ਪਾ ਲਏ।
ਅਸੀਂ ਤਾਂ ਜੀ ਹਜੇ
ਅਸੀਂ ਢੋਲਾਂ ਦੇ ਵਿੱਚ ਦਾਣੇ ਵੀ ਪਾਤੇ, ਜੌਂ ਵੀ ਅੰਦਰ ਰੱਖ ਤੇ ਤੂੜੀ ਸਾਡੀ ਇੱਕ ਟਰਾਲੀ ਤੂੜੀ ਦੀ ਬਾਹਰ ਪਈ ਆ, ਉਹਨੂੰ ਅੰਦਰ ਕਰਨ ਦਾ ਇੰਤਜ਼ਾਮ ਕਰਨ ਲੱਗੇ ਹੋਏ ਆ ਅਸੀਂ ਕਿਉਂਕਿ ਰਾਤ ਨੂੰ ਰਾਤ ਬਹੁਤ ਜ਼ਿਆਦਾ ਹਨੇਰੀ ਆਈ ਆ।
ਲੱਗੇ ਹੋਏ ਹਾਂ।
ਜਦੋਂ ਹਨੇਰੀ ਆਉਂਦੀ ਆ ਫਿਰ ਦਿਲ ਆਇਆ ਐਂ ਕਰਦਾ।
ਨੇਰੀ ਨਾਲ ਕੋਈ ਗੱਲ ਨਹੀਂ, ਅੱਗਾਂ ਤੋਂ ਡਰ ਲੱਗਦਾ ਜੀ।
ਮੈਨੂੰ ਤਾਂ ਹਨੇਰੀ ਤੋਂ ਵੀ ਲੱਗਦਾ ਭਾਈ, ਇੰਨਾ ਹਨੇਰੀ ਨੇ ਗੰਦ ਪਾਇਆ। ਮੈਂ ਸਵੇਰ ਦਾ ਕਿਹੜੇ ਵੇਲੇ ਦਾ ਝਾੜੂ ਚੱਕਿਆ, ਹੁਣ ਛੱਡਿਆ, ਹਾਲੇ ਵੀ ਹੁਣ ਇਹ ਕਹਿੰਦੇ ਪੱਲੀਆਂ ਬਣਵਾ।
ਆਉਣ ਨੇਰੀਆਂ ਜਾਣ ਨੇਰੀਆਂ, ਬਿੱਲੋ ਅੱਖਾਂ ਸ਼ਰਾਬ ਦੀਆਂ।
ਛੱਡ ਦੋ।
ਇਹ ਨਾ ਗਾਣਾ ਵੀ ਸੁਣਾ ਦਵਾਂ।
ਮੈਨੂੰ ਗਾਣੇ ਗੁਣੇ ਹਜੇ ਘੱਟ ਆਉਂਦੇ
ਪਿੰਡ ਬਾਬਿਆਂ ਨੇ ਬਿੱਲੋ ਸ਼ਰਦਾਈ ਰਗੜੀ ਰੈੱਡ ਪਿੱਲ ਰੈੱਡ ਪਿੱਲ ਨਕਲੀ ਹਲਾ ਹਲਾ ਤੈਨੂੰ ਭੇੜਾ ਸਨੈਪ ਨਾ ਵੀ ਕਰਦੇ।
ਆ। ਚਾਹ ਉਰੇ ਕਰਦੇ ਕਾਕਾ, ਮੱਖੀ ਡਿੱਗ ਜਾਣੀ ਆ। ਜਦੋਂ ਦਾ ਮੈਂ ਪਹਿਲਾਂ ਸੀਜ਼ਨ ਤੋਂ ਪਹਿਲਾਂ ਕਿਹਾ ਸੀ ਵੀ ਪੱਲੀਆਂ ਬਣਾ ਲਓ, ਉਦੋਂ ਕੀ ਕਰਨੀਆਂ ਨੇ ਹੈ, ਇਹਨਾਂ ਦੀ ਕੀ ਲੋੜ ਆ ਹੁਣ?
ਹੁਣ ਭੂਰੀ ਦੇ ਕਰਮ ਜਾਗੇ ਨੇ,
ਆ ਲਓ ਪੂਰੀ ਦੇ ਕਰਨੀ
ਉਹਦੇ ਕਰਮਾਂ ਨੂੰ ਇੰਨੀ ਤੂੜੀ ਬਣੀ ਐ ਐਤਕੀ।
ਹਾਂ, ਤੂੜੀ ਐਤਕੀ ਵਾਧੂ ਬਣ ਗਈ।
ਪੰਜ ਟਰਾਲੀਆਂ ਹੋਈਆਂ।
ਮਿੱਠਾ ਤਾਂ ਪੂਰਾ ਠੋਕ ਕੇ ਪਾ ਦਿੰਦਾ। ਚਾਹ ਦਾ ਰੋਕੇ ਦੱਸਦਾ ਸੀ ਮੈਨੂੰ, ਚਾਹ ਬਣਾਉਣੀ ਭੁੱਲ ਗਿਆ।
ਚਾਹ ਨਹੀਂ ਇਹਨਾਂ ਨੂੰ ਬਣਾਉਣਾ ਆਉਂਦਾ। ਇਹ 'ਚ ਦੁੱਧ ਪਾ, ਮਿੱਠਾ ਘਟਾ।
ਨਹੀਂ ਨਹੀਂ, ਇਹ 'ਚ ਕਿਹੜਾ ਪਾਣੀ ਪਾਇਆ, ਮੇਰਾ ਦੁੱਧ ਆ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ।
ਨਾ
ਵਲੌਗ ਵਧੀਆ ਲੱਗਦਾ ਹੁੰਦਾ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ 2 ਸਕਿੰਟ ਤੋਂ ਵੀ ਘੱਟ ਦਾ ਸਮਾਂ ਲੱਗਦਾ ਜਦੋਂ ਕਮੈਂਟਸ ਕਰਦੇ ਹੋ, ਮੋਟੀਵੇਸ਼ਨ ਮਿਲਦਾ ਹੈ ਤੁਹਾਡੇ ਕਮੈਂਟ ਤੋਂ ਵਿੱਚੋਂ, ਤਾਕਤ ਮਿਲਦੀ ਹੈ, ਪਾਵਰ ਮਿਲਦੀ ਹੈ। ਇਹੀ ਇੱਕ ਪਾਵਰ ਆ ਵਲੌਗ ਬਣਾਉਣ ਲਈ।
ਅਦੀਆ ਦਾ ਪਊਆ ਕਰਦੀ ਹੈ
ਓਏ ਬਸ ਕਰੋ ਮੇਰੇ ਵਿਊਵਰਸ,
ਜਾਂ ਕਮੈਂਟ ਜਿਹਾ ਕਰਦੇ।
ਕਾਪੀਰਾਈਟ ਲਿਆ ਦੋਗੇ ਤੁਸੀਂ, ਇਹ ਕਾਪੀਰਾਈਟ ਲਿਆ ਕੇ ਛੱਡਣਗੇ
ਕਮੈਂਟ ਤਾਂ ਕੋਈ ਕਰਦਾ ਹੀ ਨਹੀਂ, ਲੋਕਾਂ ਨੂੰ ਪਤਾ ਕਿਵੇਂ ਕਮੈਂਟ ਕਰੀ ਜਾਂਦੇ ਯੂਟਿਊਬਰਾਂ ਨੂੰ।
ਤੁਹਾਡੇ ਵਰਗੇ ਕਰਦੇ ਨੇ। ਬਸ ਕਰਾਂ।
ਇਹ ਨਹੀਂ ਬੋਲਣਾ, ਮਨ ਦਾ ਗੁੱਸਾ ਕੱਢੋ।
ਇਹ ਕੈਂਚੀ ਤਿੱਖੀ ਕਰਨ ਲੱਗੇ ਸੀ, ਕਹਿੰਦੇ ਵੀ ਇਹ ਤਾਂ ਕੱਟਦੀ ਨਹੀਂ ਹੈਗੀ, ਉਹ ਲਿਆ ਪਤਾ ਨਹੀਂ ਕਿਆ ਦੇ ਨਾਲ ਕੈਂਚੀ ਤਿੱਖੀ ਕਰਨੀ ਸੀ। ਹੁਣ ਜਦ ਮੈਂ ਆ ਗਈ ਕੈਂਚੀ ਵੀ ਤਿੱਖੀ।
ਇਹ ਤਰੀਕਾ ਚਾਹੀਦਾ। ਹਾਲੇ ਕਹਿੰਦੇ ਨੇ ਸਿਖਾ ਕੇ ਨਹੀਂ ਭੇਜੀ ਕੋਈ।
ਤੂੰ ਅਮਰੀਕਾ ਕਿਉਂ ਨਾ ਗਈ?
ਇਹਨੇ ਤਰੀਕਾ ਨੂੰ ਘਰੇ ਹੀ, ਉਹਦੀ ਘਰੇ ਹੀ ਅਮਰੀਕਾ। ਕੀ ਕਹਿੰਦੇ ਹੁੰਦੇ ਨੇ, ਅਸੀਂ ਤਾਂ ਰਾਤੋਂ ਰਾਤ ਸਮਾਨ ਇੱਧਰ ਉੱਧਰ ਕਰ ਦਈਏ।
ਇੱਥੇ ਕਰਦੇ ਆ। ਲਓ ਜੀ,
ਹੁਣ ਤਾਂ ਨਹੀਂ ਕੋਈ ਘਰੇ ਪੱਲੀਆਂ ਬਣਾਉਂਦਾ ਹੋਣਾ, ਹੁਣ ਤਾਂ ਲੋਕ ਉੱਥੇ ਦੇ ਦਿੰਦੇ ਆ। ਕਿੱਥੇ ਆਪਣੇ ਕਿੱਥੇ ਬਣਾਉਂਦੇ ਭਾਈ, ਘਰੋਂ ਪੱਲੀਆਂ ਥੈਲੇ ਲੈ ਜਾਂਦੇ, ਪੱਲੀਆਂ ਬਣੀਆਂ ਬਣਾਈਆਂ ਦੇ ਜਾਂਦੇ।
ਇੱਥੇ ਤਾਂ ਇਹ ਬਣਾਉਂਦੇ ਨੇ ਜਾਂ ਪਰਸੋਂ ਬਣਾ ਦਿੰਦੀ ਸੀ, ਹੁਣ ਇਹ ਵੀ ਛੱਡ ਗਈ ਕੰਮ।
ਆਹੋ, ਜਦ ਉਹ ਤੋਂ ਬਣਵਾ ਲੀਆਂ ਸੀ।
ਆਹੋ, ਇੱਕ ਸਾਲ ਆਪ ਤੇ ਉਹਨੇ
ਪਿਛਲੇ ਸਾਲ ਮੈਂ ਬਣਾਈਆਂ ਸੀ ਉਰੇ ਲਾਉਣ ਨੂੰ, ਐਤਕੀ ਤਾਂ ਲਾਈਆਂ ਹੀ ਨਹੀਂ ਗੀਆਂ।
ਬਸ ਐਤਕੀ ਤਾਂ ਔਕਣੇ ਸਵਾਲ ਲਿਆ
ਹਾਲੇ ਤੂੜੀ ਬਣਨੀ ਆ,
ਬਣ ਗਈ ਜੀ ਹੁਣ ਗਮੰਡ
ਰਹਿੰਦੀ ਆ ਗਵਾਂਢੀਆਂ ਦੇ ਰਹਿੰਦੀ ਆ। ਗਵਾਂਢੀਆਂ ਦੀ ਤੂੜੀ ਸਾਡੇ ਅੰਦਰ ਸਾਰੀ ਆਉਂਦੀ ਆ, ਫਿਰ ਸਾਰਾ ਘਰ ਭਰ ਜਾਂਦਾ।
ਜੇ ਹਵਾ ਹਵਾਈ ਪਰੇ ਚੱਲੀ।
ਆਹੋ, ਜਿੱਦਣ ਇਹਨਾਂ ਨੇ ਪਹਿਲਾਂ ਬਣਾਈ ਸੀ ਥੋੜੀ ਜਿਹੀ, ਉਦਣ ਨਹੀਂ ਆਪਣੇ ਆਇਆ ਕੂੜਾ ਜਿਹਾ ਉੜ ਕੇ।
ਆਪਣੇ ਵੀ ਉਹ ਉਦਣ ਘੱਟੇ ਆਏ, ਇੱਕ ਟਰਾਲੀ ਨੂੰ ਮਗਰਲੀ ਨੂੰ ਬਹੁਤਾ ਕਰਦਾ ਏ।
ਹੁਣ ਇਹ ਕੈਂਚੀ ਨੇ ਥੈਲੇ ਤਾਂ ਕੱਟ ਲਏ, ਮੇਰੇ ਸੂਟ ਕੱਟਣ ਨੂੰ ਮੈਨੂੰ ਸਟੀਲ ਦੀ ਕੈਂਚੀ ਲਿਆ ਕੇ ਦਿਓ।
ਚੱਲ ਕੱਲ ਨੂੰ ਨਵੀਂ ਉਹ ਲੈ ਆਉਣੀ ਆ ਇੱਕ ਦਿਨ।
ਇਹਨੇ ਮੇਰੇ ਅੱਟਣ ਵੀ ਪਾ ਦੇਣੇ ਆ, ਹੱਥ ਮੇਰੇ ਪਹਿਲਾਂ ਦੁਖਦੇ। ਅੱਜੇ ਮਾੜੀ ਜੀ ਠੀਕ ਆ, ਅੱਜੇ ਨਹੀਂ ਪਈ, ਅੱਜ ਮੈਂ ਬਿਲਕੁਲ ਨਹੀਂ ਪਈ, ਅੱਜ ਮੈਂ ਵਧੀਆ ਠੀਕ ਆ।
ਤੂੰ ਤੇਰਾ
ਅੱਜ ਮੇਰੀ ਆਵਾਜ਼ ਵੀ ਨਿਕਲਦੀ ਆ, ਮੇਰਾ ਚਿਹਰਾ ਵੀ ਦੱਸਦਾ ਵੀ ਮੈਂ ਠੀਕ ਆ।
ਹਾਂ ਗੋਲੀਆਂ ਲੈ ਲਈਆਂ,
ਹਾਂਜੀ, ਦੋ ਲੈਣੀਆਂ ਸੀ, ਸਵੇਰੇ ਰੋਟੀ ਖਾ ਕੇ ਲੈ ਲਈ।
ਉਹ ਦੂਈਆਂ ਵੀ ਲੈਣੀਆਂ ਨੇ
ਉਹ ਦੂਈਆਂ ਰੋਟੀ ਖਾ ਕੇ ਬਾਅਦ ਚ ਲੈਣੀਆਂ ਨੇ, ਗਾਂ ਇਕੱਠੀਆਂ ਲਈ ਜਾਣੀਆਂ ਨੇ। ਮੈਂ ਗੋਲੀਆਂ ਕਮਲੇ ਕਰ ਦੇਣਾ ਇਹਨਾਂ ਨੇ ਮੈਨੂੰ ਗੋਲੀਆਂ ਖਿਲਾ ਖਿਲਾ।
ਗੋਲੀਆਂ ਹੁਣ ਖਾ ਚੱਜ ਨਾ। ਐਤਕੀ ਤਾਂ ਕਮਾਂਟਰ ਗੋਲੀਆਂ ਖਾ ਗਈ ਉਹਨੇ।
ਹਾਲੇ ਤਾਂ ਪੀਣ ਵਾਲੀ ਪਈ ਆ, ਉਹ ਪੀਣੀ ਆ।
ਉਹ ਹਜੇ ਨੀ ਪੀਣੀ ਕੁਛ ਵੀ, ਹਜੇ ਲੀਵਰ ਲੇਟ ਕਰਦਾ ਤੇਰਾ। ਇਹ ਹੁਣ ਇਹਨੇ ਕੀ ਦੱਸਿਆ ਡਾਕਟਰ ਨੇ? ਇਹ ਲੀਵਰ ਕਿਹਾ, ਕੀ ਕਿਹਾ ਡਾਕਟਰ? ਵਧੀਆ ਹੱਸਿਆ ਕੱਲ ਇਹਦੇ ਨਾਲ।
ਡਾਕਟਰ ਤਾਂ ਖੁਸ਼ ਹੋ ਗਿਆ ਮੇਰੇ ਗਈ ਤੇ, ਖੁਸ਼ ਹੋ ਗਿਆ। ਵਧੀਆ ਹੈ, ਸਿਆਣੇ ਅੰਕਲ ਵਧੀਆ ਨੇ, ਸਿਆਣੇ ਜੇ ਨੇ।
ਦੇਖਾਂਗੇ ਕੱਲ ਨੂੰ ਵੀਡੀਓ ਬਣਾਵਾਂਗੇ, ਪੁੱਛ ਕੇ ਜੇ ਬਣਾਉਣ ਦਿੱਤੀਆਂ ਨੇ।
ਹੋਰ ਵਿਹਲਾ ਉਹ ਮੇਰੇ ਨਾਲ ਇੱਥੇ ਬਲੌਗ ਬਣਾਉਣ ਬੈਠੂ।
ਡਾਕਟਰ ਸਾਹਿਬ ਤੁਹਾਡੇ ਤੋਂ ਬਲੌਗ ਬਣਾਉਣਾ ਜੀ। ਲੈ ਉਹਨਾਂ ਦੀ ਤਰੱਕੀ ਹੋਣੀ ਆ।
ਉਹਦੀ ਪਹਿਲਾਂ ਹੀ ਬਥੇਰੀ ਤਰੱਕੀ ਹੈ, ਮੇਰੇ ਜਨਮ ਤੋਂ ਪਹਿਲਾਂ ਦਾ ਉਹਦਾ ਹਸਪਤਾਲ ਬਣਿਆ ਹੋਇਆ।
ਕੋਈ ਡਾਕਟਰ ਵਧੀਆ ਸਮਝਦਾਰ ਆ।
ਜੁਝਾਰ ਆਪਣਾ ਉਸ ਹਸਪੀਟਲ 'ਚ ਹੋਇਆ ਸੀ।
ਇਹ ਬਹੁਤ ਡਰਦੀ, ਤੈਨੂੰ ਦਾਖਲ ਕਰ ਲੂ, ਮੈਨੂੰ ਦਾਖਲ ਕਰ ਲੂ।
ਸੱਚੀ ਮੈਨੂੰ ਹਸਪੀਟਲ ਦਾ ਨਾਂ ਸੁਣ ਕੇ ਹੀ ਲੱਗਦਾ ਸੀ ਵੀ ਮੈਨੂੰ ਐਡਮਿਟ ਕਰ ਲੈਣਾ ਉਹਨਾਂ ਨੇ ਉੱਥੇ।
ਉਹ ਮੈਂ ਕਿਹਾ ਨਹੀਂ ਕਰਦੇ ਹੁੰਦੇ
ਫਿਰ ਮੈਨੂੰ ਡਰ ਲੱਗਦਾ ਸੀ ਵੀ ਰੈਫਰ ਨਾ ਕਰ ਦੇਣ ਕਿਤੇ ਮੈਨੂੰ, ਐਡਮਿਟ ਕਰਦੇ ਕਰਦੇ ਰੈਫਰ ਨਾ ਕਰ ਦੇਣ ਚੰਡੀਗੜ੍ਹ ਜਾਂ ਲੁਧਿਆਣੇ।
ਰੈਫਰ ਨੂੰ ਤਾਂ ਤੈਨੂੰ ਠੀਕ ਆ ਨਾ।
ਡਰ ਪਤਾ ਕਿੰਨਾ ਲੱਗਦਾ ਸੀ।
ਕੋਈ ਡਰ ਨਹੀਂ।
ਵੈਸੇ ਡਰਨਾ ਨਹੀਂ ਚਾਹੀਦਾ, ਪਹਿਲਾਂ ਹੀ ਆਪਦਾ ਵਧੀਆ ਡਾਕਟਰ ਤੋਂ ਦਵਾਈ ਲੈ ਲੈਣੀ ਹੈ, ਪੇਂਡੂ ਵਾਲਿਆਂ ਕੋਲ ਜਾਣਾ ਨਹੀਂ ਚਾਹੀਦਾ। ਮੈਂ ਤਾਂ ਲਾ ਲਏ ਕੰਨਾਂ ਨੂੰ ਹੱਥ।
ਉਹ ਪੇਂਡੂ ਵੀ ਵਧੀਆ ਨੇ।
ਉਹ ਨਹੀਂ ਵਧੀਆ ਹੈਗੇ, ਊਈਂ ਹੋਰ ਮੇਰੇ ਤੋਂ ਕੁਝ ਹੋਰ ਹੀ ਕਿਹਾ ਜਾਣਾ ਸੀਗਾ।
ਐਵੇਂ ਪੇਂਡੂ ਪੇਂਡੂ ਕਰਕੇ ਨਾ ਸਾਨੂੰ ਸੇੜ। ਇਹ ਵੀ ਗਾਣਾ ਸੀ ਹਨਾ।
ਸਾਨੂੰ ਦੱਸਦੀ ਐ ਪੇਂਡੂ।
ਜੋ ਆਪਦੇ ਕਰਮ ਲਈ ਵਧੀਆ ਵਧੀਆ ਜੀ।
ਨਹੀਂ ਵਧੀਆ ਹੈਗੇ, ਇੱਕ ਤਾਂ ਜਮਾ ਹੀ ਨਹੀਂ ਵਧੀਆ। ਇੱਕ ਜਿਹੜਾ ਟੋਬੇ ਵਾਲਾ ਡਾਕਟਰ ਕਹਿੰਦੇ ਨੇ, ਉਹਦਾ ਫੋਨ ਹੀ ਦੇਖੀ ਜਾਂਦਾ, ਕਸਟਮਰ ਉਹਦੇ ਕੋਲ ਚਲੇ ਜਾਵੇ, ਪੇਸ਼ੈਂਟ ਉਹਦੇ ਕੋਲ ਚਲੇ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਫੋਨ ਦੇ ਉੱਤੇ ਹਿੰਦੀ ਫਿਲਮ ਲਾਈ ਹੁੰਦੀ ਹੈ, ਆਰਾਮ ਨਾਲ ਦੇਖੀ ਜਾਂਦਾ ਬੈਠਾ।
ਜਦ ਕੋਈ ਉਹਨੂੰ ਕੋਈ ਸਵਾਲ ਕਰਦਾ, ਉਹ ਫਿਰ ਸੁਸਰੀ ਵਾਂਗੂ ਸੌਂ ਜਾਂਦਾ, ਉਹ ਬੋਲਦਾ ਹੀ ਨਹੀਂ ਕੁਛ।
ਮੈਂ ਉਹਨੂੰ ਪਰਮੇਸ਼ ਉਹ ਹੈਗਾ, ਉਹ ਡਿਗਰੀ ਹੋਲਡਰ ਨਹੀਂ ਹੈਗਾ, ਜਾਣਾ ਨਹੀਂ ਚਾਹੀਦਾ।
ਨਾ,
ਜਾਂ ਆਪਾਂ ਉਹ ਵੀ ਨਹੀਂ ਕਹਿੰਦੇ ਕਿਸੇ ਨੂੰ ਆਰਾਮ ਆਉਂਦਾ ਹੋਣਾ ਪੇਨ ਕਿਲਰ ਲੈ ਲੈ ਕੇ, ਬਟ ਮੈਂ ਪੇਨ ਕਿਲਰ ਖਾਣ ਵਾਲੀ ਹੈ ਨਹੀਂ ਗੀ।
ਨਕਲੀ ਡਿਗਰੀ ਹੋਲਡਰ।
ਮੈਂ ਪੇਨ ਕਿਲਰ ਨਹੀਂ ਇੱਦਾਂ ਲੈਂਦੀ। ਜਿਹੜੀ ਆਪਾਂ ਨੂੰ ਬਿਮਾਰੀ ਆ, ਮੈਂ ਉਹੀ ਦਵਾਈ ਲਵਾਂਗੀ। ਹਾਂ, ਟਾਈਮ ਜ਼ਰੂਰ ਲੱਗ ਗਿਆ ਮੇਰੀ ਬਿਮਾਰੀ ਦਾ, ਲੱਭੀ ਨਹੀਂ ਬਿਮਾਰੀ ਕੀ ਆ, ਵੀ ਹੁਣ ਜਾ ਕੇ ਪਤਾ ਲੱਗਿਆ। ਹੁਣ ਡਾਕਟਰ ਨੇ ਜਿਹਦੇ ਕੋਲ ਮੈਂ ਗਈ ਆ, ਉਹਨੇ ਕੋਈ ਟੈਸਟ ਨਹੀਂ ਕੀਤਾ, ਕੁਛ ਨਹੀਂ ਕੀਤਾ, ਖਾਲੀ ਮੇਰੀ ਨਬਜ਼ ਦੇਖੀ ਤੇ ਇੱਦਾਂ ਮੇਰੇ ਪੇਟ ਨੂੰ ਹੱਥ ਲਾ ਕੇ ਦੇਖਿਆ, ਬਸ ਦਵਾਈ ਦੇਤੀ, ਹਨਾ। ਹਾਂ
ਅੱਖਾਂ ਵੀ ਦੇਖੀਆਂ।
ਹਾਂ, ਇੱਦਾਂ ਕਰਕੇ ਅੱਖਾਂ ਦੇਖੀਆਂ ਸੀ, ਉੱਤੋਂ ਮੈਂ ਡੇਲੇ ਕੱਢ ਤੇ ਵਿਚਾਰਾ ਡਾਕਟਰ ਡਰ ਗਿਆ। ਲਓ ਜੀ, ਥੈਲੇ ਆਪਾਂ ਕੱਟ ਲਏ, ਹੁਣ ਆਪਾਂ ਚਾਹ ਪੀ ਲਈਏ। ਤੇ ਹਾਂਜੀ, ਟਾਈਮ ਆਪਣਾ ਜਿਹੜਾ 2 ਵਜੇ ਹੋਏ ਨੇ, ਮੈਂ ਤਾਂ ਹੁਣ ਦੇਖਿਆ ਟਾਈਮ। ਇਹ 2 ਵਜੇ ਦੀ ਚਾਹ ਪਤਾ ਨਹੀਂ ਕਿਹੜੇ ਵੇਲੇ ਦੀ ਆ। ਮੇਰਾ ਦਿਲ ਕੀਤਾ ਸੀ, ਮੈਂ ਬੇਟੇ ਨੂੰ ਕਿਹਾ ਚਾਹ ਬਣਾ ਦੇ, ਉਹਨੇ ਬਣਾਤੀ।
2:05 ਹੋ ਗਏ। ਚਾਹ ਘੱਟ ਪੀਆ ਕਰ।
ਨਹੀਂ, ਮੈਂ ਸਵੇਰ ਦਾ ਇੱਕ ਗਲਾਸ ਪੀਤਾ ਹੋਇਆ, ਹੁਣ ਇੰਨਾ ਕੰਮ ਕਰਕੇ ਤਾਂ ਬੰਦਾ ਇੰਨੀ ਕੁ ਚਾਹ ਪੀਂਦਾ ਹੀ ਆ।
ਤੜਕੇ ਇੰਨੇ ਜੱਗ ਬਣਾਉਣ ਨੂੰ ਕਿਹਨੇ ਕਿਹਾ ਸੀ?
ਕਿਹਨੇ ਪੀਤਾ? ਜਾ ਨਹੀਂ, ਕੋਈ ਜੱਗ ਚਾਹ ਦਾ ਨਹੀਂ ਸੀਗਾ। ਨਾ ਨਾ,
ਅੱਧਾ ਕੇ ਬਣਾਵੇ।
ਦਿਨ ਹੈਗਾ ਅੱਜ ਮੰਗਲਵਾਰ,
ਸੋਮਵਾਰ।
ਰੋਜ਼ ਸੋਮਵਾਰ ਹੁੰਦਾ, ਕੱਲ ਵੀ ਸੋਮਵਾਰ ਸੀ।
ਕੋਈ ਕਮੈਂਟ ਹੀ ਕਰ ਦੂ।
ਨਹੀਂ, ਰੋਜ਼ ਨਹੀਂ ਸੋਮਵਾਰ ਹੁੰਦਾਗਾ, ਅੱਜ ਮੰਗਲਵਾਰ।
ਅੱਜ ਸੋਮਵਾਰ ਹੈ ਜੀ।
ਤਰੀਕ ਹੈਗੀ ਅੱਜ,
29।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਆਪਦੇ ਹਿਸਾਬ ਨਾਲ ਲਾ ਲਿਓ ਵੀ ਕਿੰਨੀ ਤਰੀਕ ਅੱਜ। ਤੁਸੀਂ ਦੱਸ ਕੇ ਜਾਇਓ ਕਮੈਂਟਾਂ 'ਚ ਕਿੰਨੀ ਤਰੀਕ ਆ, ਮੈਨੂੰ ਤਾਂ ਪਤਾ ਨਹੀਂ ਹੈਗਾ ਕਿੰਨੀ ਹੈ। ਚਲ ਹੋਊਗੀ ਜਿਹੜੀ ਹੋਊਗੀ, ਅੱਜ 30 ਹੋਊਗੀ ਕਿ 29 ਆ, ਮੈਨੂੰ ਨਹੀਂ ਪਤਾ।
29 ਆ ਜੀ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਕਿੰਨੀ ਤਰੀਕ ਆ।
ਹਾਂ ਵੀ ਕਿੰਨੀ ਤਰੀਕ ਆ। ਦਿਨ ਦਾ ਤਾਂ ਮੈਨੂੰ ਪਤਾ, ਅੱਜ ਦਿਨ ਮੰਗਲਵਾਰ ਆ, ਤਰੀਕ ਤੋਂ ਨਹੀਂ ਪਤਾ ਹੈਗਾ। ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਦਿਨ ਤਰੀਕ ਦੇਖ ਲਈਏ, ਕੈਲੰਡਰ ਦੇਖ ਲਈਏ ਜਾਂ ਕੁਝ ਦੇਖ ਲਈਏ, ਜਮਾਂ ਹੀ ਯਾਦ ਨਹੀਂ ਰਹਿੰਦਾ ਕੁਝ ਵੀ।
ਇੱਕ ਬੁਝਾਰਤ ਪਾਈਏ, ਓਲਣੀ ਮੋਲਣੀ ਦਰਾਂ ਮੂਹਰੇ ਖੋਲਣੀ। ਕਮੈਂਟਾਂ 'ਚ ਦੱਸਿਓ ਕੀ ਹੈ ਜੀ।
ਕੀ ਹੁੰਦਾ, ਮੈਨੂੰ ਕੁਝ ਨਹੀਂ ਪਤਾ ਹੁੰਦਾ। ਤੇ ਹੁਣ ਆਪਾਂ ਸਿਉਵਾਂਗੇ ਪੱਲੀਆਂ। ਪੱਲੀਆਂ ਸਿਉਣੀਆਂ ਨੇ ਆਪਾਂ ਮੰਮੀ ਦੀ ਮਸ਼ੀਨ ਤੇ।
ਇਹ ਮਸ਼ੀਨ ਦੀ ਵਰਤੋਂ ਉਦੋਂ ਹੀ ਹੁੰਦੀ ਆ ਜਦੋਂ ਪੱਲੀਆਂ ਬਣਾਉਣੀਆਂ ਹੁੰਦੀਆਂ ਨੇ। ਆਹ ਕੈਂਚੀ ਕੀ ਕਰਨ ਨੂੰ ਲਿਆਂਦੀ ਦੀ?
ਇਹ ਮੇਰੀ ਕੈਂਚੀ ਆ।
ਜੁਝਾਰ ਦੀ ਆ, ਜੁਝਾਰ ਨੇ ਬੋਲਣਾ। ਇਹ ਨਾ ਆ ਖੇਡਾਂ ਕਰਦੇ ਨੇ, ਦੇਖ ਲੋ, ਲੈ ਬੈਠੇ ਆ ਇਹਦੇ ਨਾਲ ਜੇਬ ਚ ਪਾ ਕੇ ਲੈ ਕੇ ਜਾਂਦੇ ਜਦੋਂ ਵਿਆਹੁਣ ਗਿਆ ਤੀ ਰੀਵਨ ਕੱਟਣ ਨੂੰ।
ਰੀਵਨ ਕਟਾਇਆ ਹੀ ਨਹੀਂ, ਕਹਿੰਦੇ ਮੁੰਡਾ ਵਾਪਸ ਆਊਗਾ, ਰੀਵਨ ਕਟਾਉਣਾ ਨੀ।
ਕਿਉਂ ਨਹੀਂ ਕਟਾਇਆ? ਕਟਾਇਆ ਸੀ, ਥੋਤੋਂ ਹੀ ਹੜਿਆ ਹੋਇਆ ਤੋਂ ਥੋੜੀ ਹੋਈ ਨੀਤ ਵਾਲਿਆਂ ਤੋਂ ਮਸਾ 100 ਰੁਪਇਆ ਨਿਕਲਿਆ ਹੋਣਾ।
ਚੱਲ ਲੜ ਫੜ।
ਕੇਰਾਂ ਫੜ ਕੇ ਪਛਤਾਏ, ਹੁਣ ਦੁਬਾਰਾ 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 ਫੜੀ ਜਾਣ। ਜਾਂ ਮਿੱਠਾ ਵੱਧ ਪਾਤਾ, ਹੁਣ ਮੈਂ ਨਾ ਮਿੱਠਾ ਵੱਧ ਪੀਨੀ ਆ।
ਮੁੰਡੇ ਨੂੰ ਸਮਝਾਓ ਗੱਲ।
ਇਹ ਚੀਨੀ ਨਵੀਂ ਆ, ਆ ਪਤਾ ਕੀ ਨਵਾਂ ਹੀ ਰਿਵਾਜ ਫੜਿਆ ਵੀ 2 ਕਿਲੋ ਚੀਨੀ ਲਿਆਓ, 2 ਕਿਲੋ ਚੀਨੀ ਲਿਆਓ। ਇਕੱਠੀ ਬੋਰੀ ਕੱਲ੍ਹ ਨੂੰ ਲੈ ਕੇ ਆਉਣੀ ਆ।
ਇਕੱਠੀ ਬੋਰੀ ਹੁਣ ਤੇਰੇ ਇਲਾਜ ਤੇ ਇੰਨੇ ਲੱਗ ਗਏ, ਬੋਰੀ ਜੋਗੇ ਪੈਸੇ ਨਹੀਂ ਹੈਗੇ ਜੀ, ਕੀ ਕਰੀਏ?
ਹਾਏ ਹਾਏ, ਜੇ ਇਹੋ ਜਿਹੇ ਬੰਦੇ ਪੰਜ ਸੱਤ ਹੋਰ ਇਕੱਠੇ ਹੋ ਜਾਣ, ਦੇਸ਼ ਕੰਗਾਲ ਹੋ ਜਾਵੇ। ਸੱਚੀ ਗੱਲ ਹੈ, ਮੇਰੇ ਤੇ ਬਹੁਤ ਪੈਸੇ ਲੱਗ।
ਜੇ ਅਗਲਾ ਕਹਿੰਦਾ ਥੋੜੇ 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 ਕਰਕੇ ਕਿੰਨਾ ਪੈਸਾ ਚੱਲ ਜਾਂਦਾ।
ਮੈਂ ਤਾਂ ਕੱਲੇ ਵਲੌਗ 'ਚ ਦੱਸਿਆ ਵੀ ਥੋੜੇ ਥੋੜੇ ਕਰਕੇ ਵੀ, ਨਾਲੇ ਰਾਮ ਡੱਕੇ ਦਾ ਨਹੀਂ ਆਇਆ ਅੱਜ। ਅੱਜ ਮੇਰਾ ਬੋਲ ਨਿਕਲਦਾ ਅੱਜ ਰਾਮ।
ਉੱਥੇ ਚਲਿਆ ਜਾ, ਉੱਥੇ ਚਲਿਆ ਜਾ, ਉੱਥੇ ਚਲਿਆ ਜਾ।
ਇਹ ਤਾਂ ਇਹ ਮੈਂ ਦੋ ਟਾਈਮ ਠੀਕ ਹੁੰਦੀ ਸੀ, ਇੱਕ ਟਾਈਮ ਜਦੋਂ ਮੈਂ ਵੀਡੀਓ ਬਣਾਉਣੀ, ਇੱਕ ਟਾਈਮ ਜਦੋਂ ਮੈਂ ਵੀਡੀਓ ਮਤਲਬ ਕਿਸੇ ਦੀ ਦੇਖਣੀ। ਬਾਕੀ ਟਾਈਮ ਮੈਨੂੰ ਪਤਾ ਨਹੀਂ ਕਿਹੜੀਆਂ ਕਿੰਨੀਆਂ ਕੁ ਭੂਤਨੀਆਂ ਬਿਮਾਰੀਆਂ ਚੁੰਬੜ ਜਾਂਦੀਆਂ ਸੀ। ਅੱਜ ਠੀਕ, ਅੱਜ ਨਾ ਮੈਂ ਫੋਨ ਦੇਖਿਆ, ਬਿਲਕੁਲ ਵੀ ਨਹੀਂ ਦੇਖਿਆ। ਦੇਖਿਆ ਸਵੇਰ ਦੀ ਨੇ? ਨਹੀਂ ਦੇਖਿਆ, ਨਹੀਂ ਦੇਖਿਆ ਨਹੀਂ ਗਾ।
ਮੈਨੂੰ ਕੀ ਪਤਾ, ਮੈਂ ਤਾਂ ਆਪ ਕੰਮ ਕਰਦਾ।
ਮੈਂ ਅੱਜ ਫੋਨ ਵੀ ਨਹੀਂ ਦੇਖਿਆ ਤੇ ਆਪਦੀ ਵੀਡੀਓ ਵੀ ਬਣਾਈ ਆ ਤੇ ਵਧੀਆ ਸਾਰਾ ਕੰਮ ਵੀ ਕਰਿਆ ਘਰ ਦਾ। ਹਲੇ ਕੱਪੜੇ ਧੋਣੇ ਨੇ, ਕੱਪੜੇ ਹੁਣ ਹਾਲ ਮੈਂ ਜੁਝਾਰ ਪੱਲੀਆਂ ਸਿਉਂਦਾ ਤੇ ਫਿਰ ਜੁਝਾਰ ਆਏ ਤੇ ਨਾਲੇ ਉਹਦੀ ਯੂਨੀਫਾਰਮ ਧੋਤੀ ਜਾਊਗੀ, ਨਾਲੇ ਆਪਾਂ ਆਪਣੇ ਕੱਪੜੇ ਧੋ ਲਾਂਗੇ। ਕਰੋ ਆਪ ਬਣ ਗਿਆ ਮੈਂ ਐਨਕ ਮਾਸਟਰ। ਬਹੁਤ ਨਿਗਾਹ ਦਾ ਫਰਕ ਪੈ ਗਿਆ ਬਿਮਾਰ ਹੋਣ ਨਾਲ।
ਵਾਲ ਵੱਧ ਗਏ ਜੀ। ਲੈ। ਫਿਰ ਕੀ
ਫਿਰ ਕੀ, ਮੈਂ ਲੈ ਆਈ,
ਭਰਾਵਾ,
ਭਰੀ ਹੋਈ ਹੈਗੀ ਹਾਲੇ ਤਾਂ।
ਕਿਵੇਂ ਸੀ ਉਹ
ਅੱਜ ਇਹਨਾਂ ਨੂੰ ਵੀ ਸਿਖਾਉਨੇ ਆਪਾਂ, ਹੱਥ ਨਾਲ ਤਾਂ ਸਿਉਂ ਲੈਂਦੇ ਨੇ ਇਹ। ਉਹ ਕਾਹਦੇ ਨਾਲ ਸੀ ਉਹਨਾਂ ਨੇ ਸੂਏ ਤੇ ਉਹਦੇ ਨਾਲ ਸੂਤਲੀ ਜੀ ਨਾਲ, ਡਿਸਕੋ ਡਿਸਕੋ ਡਿਸਕੋ।
ਸੂਏ ਹੱਥ ਨਾਲ ਤਾਂ ਮੇਰਾ ਤਕਾਟ ਆ, 15 ਮਿੰਟ ਚ ਬੱਲੀ ਤਿਆਰ, 15 ਮਿੰਟ।
ਗਾਹਾਂ ਅੱਗਾਂ ਉੱਗਾਂ ਲੱਗਣੀਆਂ ਨੇ, ਤੂੜੀ ਦਾ ਡਰ ਆ।
ਰੱਬ ਸੁੱਕਣ ਤਾਂ ਦਵੇ, ਪਹਿਲਾਂ ਤੂੜੀਆਂ ਤਾਂ ਬਣ ਜਾਣ।
ਬਣ ਜਾਣੀਆਂ ਨੇ ਹੁਣ।
ਸਾਰੀ ਅਪ੍ਰੈਲ ਲੰਘ ਗਈ ਐ ਤੇ ਕੀ ਹਾਲੇ ਲੋਕਾਂ ਦੀਆਂ ਤੂੜੀਆਂ ਰਹਿੰਦੀਆਂ।
ਕਹਿੰਦੇ ਚੀਨ ਚ ਕਹਿੰਦੇ ਵੀ ਉਹ ਗੜੇ ਪਏ ਨੇ ਬੜੇ ਬੜੇ, ਪਤਾ ਨੀ ਸੱਚ ਪਤਾ ਨੀ ਝੂਠ। ਇੱਕ ਬੰਦਾ ਡੈਰੀ ਚ ਅੱਜ ਪਤਾ ਨੀ ਗੱਪੇ ਮਾਰਦਾ ਸੀ।
ਉਹ ਦੇਖੀ ਜਾਂਦੇ ਫੇਸਬੁੱਕ ਤੇ।
ਕਹਿੰਦੇ 5-5 ਕਿੱਲੋ ਦਾ ਗੜਾ ਪਿਆ ਜੀ, ਐਂ ਪਿਆ। ਫਿਰ ਉੱਥੇ ਘਰ ਨਾ ਢਹਿਣ
ਮਿੰਦੇ ਉਹ ਉੱਥੇ ਹੈਗਾ ਹੀ ਬਰਫ਼।
ਚੀਨ ਚ।
ਹੋਰ ਕੀ, ਬਰਫ਼ ਦੇ ਘਰਾਂ 'ਚ ਤਾਂ ਲੋਕ ਰਹਿੰਦੇ। ਦਿਲ ਮੈਨੂੰ ਧਾਗਾ ਨਹੀਂ ਦੀਂਦੀ, ਨਹੀਂ ਸੂਈ, ਸੂਈ ਦਾ ਨੱਕਾ ਨਹੀਂ ਦੀਂਦਾ।
ਉਹ ਪੜਦਾ ਕਰਿਆ ਕਿਤੇ
ਚੱਲ ਬਸ ਦੀ ਗਿਆ, ਬੜਾ ਔਖਾ ਪਿਆ।
ਨਾ ਐ ਜੋੜ ਹੋ ਗਿਆ। ਅੱਗੇ ਦੇਖ ਲੈ, ਲੋਕਾਂ ਨੇ 40 40 ਪੱਲੀਆਂ ਬਣਾ ਕੇ ਰੱਖਣੀਆਂ। ਤੇ ਕੀ ਹੈ ਮੇਰਾ ਇਹਦਾ?
ਐਂਡ ਆ ਪੱਲੀ ਬਣਾਉਣ ਦਾ ਈਜੀ ਤਰੀਕਾ, ਇਹਨੂੰ ਸਿੱਧੇ ਨਾਲ ਸਿੱਧੇ ਜੋੜ ਕੇ ਐਦਾਂ।
ਇਹ ਥੈਲਾ ਵੀ ਬੜਾ ਛੋਟਾ ਲੱਗਦਾ ਮੈਨੂੰ ਤਾਂ।
ਕਿੰਨਾ ਕੁ ਬੜਾ ਛੋਟਾ
ਨਾ ਪੱਲਿਆਂ 'ਚ ਵੀ ਅੰਤਰ ਆ।
ਲੈ, ਥੈਲਿਆਂ 'ਚ ਵੀ ਅੰਤਰ, ਫਿਰ ਇੱਕੋ ਜਿਹਾ ਲਵੋ, ਰੈਡੀ ਹੋ ਜਾਣੀ ਪੱਲੀ।
ਆ ਚੱਕ ਫਿਰ।
ਸਿੱਧੇ ਨਾਲ ਸਿੱਧਾ ਜੋੜ ਕੇ ਫਿਰ ਇਹਨੂੰ ਹੁਣ ਦੇਖੋ,
ਹੈਗਾ ਹੀ ਆ, ਸਾਰਿਆਂ 'ਚ ਅੰਤਰ ਹੁੰਦਾ ਹੀ ਆ ਮਾੜਾ ਮੋਟਾ ਜਿਹਾ। ਬੜਾ
ਜਦੋਂ ਇਹਨੂੰ ਆਪਾਂ ਸਿੱਧੇ ਨਾਲ ਸਿੱਧਾ ਜੋੜ ਲਿਆ, ਉਸ ਤੋਂ ਬਾਅਦ ਇਹਨੂੰ ਆਪਾਂ ਨੇ ਐਂ ਕਰਕੇ ਨਾ ਆਹ ਹੋਵੇ ਡਬਲ, ਡਬਲ ਤੋਂ ਕਰਕੇ ਫਿਰ ਇਹਨੂੰ ਐਦਾਂ ਕਰਕੇ ਫੋਲਡ ਕਰ ਦੇਣਾ ਹੈ ਐਦਾਂ। ਫਿਰ ਸਿਉਣ ਦੱਬਣ ਦੀ ਲੋੜ ਨਹੀਂ ਪੈਂਦੀ। ਹੁਣ ਇਹ ਵਿੱਚੇ ਦੱਬੀ ਜਾਣੀ ਆ ਸਿਉਣ। ਇਹਨੂੰ ਬੋਲਦੇ ਆ, ਹਾਂ ਇਹਨੂੰ ਬੋਲਦੇ ਆ ਗੁੰਮ ਸਿਉਣ, ਗੁੰਮ ਸਲਾਈ।
ਨਾ ਇਹ ਖੁੱਲੇ, ਜਿੰਨਾ ਮਰਜ਼ੀ ਵਜਨ ਪਾ ਲਓ, ਇਹ ਪਾਟਦੀ ਨਹੀਂ। ਅੱਗੇ ਦੇਖ ਲਾ, ਹਾੜੀ ਵੱਢਣ ਤੋਂ ਪਹਿਲਾਂ ਪੱਲੀਆਂ ਸਿਉਣੀਆਂ, ਆਪ ਸਿਉਣੀ, ਫਿਰ ਉੱਥੇ ਸਮਾ ਕੇ ਲੈ ਕੇ ਆਉਣੀ। 40 40 ਪੰਡਾਂ ਤੂੜੀ ਦੀਆਂ ਲੱਦਣੀਆਂ। 10 ਟਰਾਲੀਆਂ ਨੇ ਕੋਠੀ ਐਨ ਫੁੱਲ ਹੋ ਜਾਂਦੀ ਹੈ।
ਤਾਂ ਹੀ ਕਹਿੰਦੇ ਨੇ ਬੰਦੇ ਦੀ ਮਨਿਆਦ ਨਹੀਂ, ਚੀਜ਼ ਦੀ ਮਨਿਆਦ ਆ। ਦੇਖ
ਜਨਮ ਦਿਨ ਦੀ ਹੈ ਜੀ।
ਕਿ ਤੁਹਾਡੇ ਜਨਮ ਦਿਨ ਤੇ ਆਈ ਸੀ ਇਹ।
ਵੀ ਉਹ ਘੋੜੀ ਆ ਦੋਈ ਸੇਵੀਆਂ।
ਉਹ ਆ ਸੇਵੀਆਂ ਵੱਟਣ ਵਾਲੀ।
ਇਹ ਤਾਂ ਵਿਆਹ ਵੀ ਚਾਹੀਏ ਆਪਾਂ ਨੂੰ ਕੀ ਪਤਾ।
ਇਹ ਬੀਬੀ ਦੱਸਦੀ ਹੁੰਦੀ ਸੀ ਵੀ ਉਹ ਕੀ ਦਿੰਦੇ ਹੁੰਦੇ ਸੀ ਅੱਗੇ, ਸ਼ੂਸ਼ਕ ਚ ਆਈ ਹੋਈ ਹੈ, ਸ਼ੂਸ਼ਕ ਚ।
ਸੂਸਕ।
ਲੋ ਜੀ, ਪੰਜ ਪੱਲੀਆਂ ਬਣਾਤੀਆਂ, ਥੱਕ ਗਈ ਮੈਂ ਤਾਂ। ਵਿੱਚ ਦੀ ਰੋਟੀ ਬਣਾਈ ਜੀ, ਘਰ ਦੇ ਸਕੂਲੋਂ ਆਏ ਤੇ ਵਿੱਚ ਦੀ ਥੋੜੀ ਜਿਹੀ ਰੈਸਟ ਕਰੀ, ਮੈਂ ਸੌਂ ਵੀ ਗਈ ਸੀਗੀ। ਫੇਰ ਉੱਠ ਕੇ ਫੇਰ ਦੁਬਾਰਾ ਹੁਣ ਫੇਰ ਦੋ ਪੱਲੀਆਂ ਹੁਣ ਬਣਾਈਆਂ, ਤਿੰਨ ਪਹਿਲਾਂ ਬਣਾਤੀਆਂ ਸੀ। ਇਹ ਬਣਾਈਆਂ ਨੇ ਆਪਾਂ ਚਾਰ ਚਾਰ ਥੈਲਿਆਂ ਦੀਆਂ ਪੱਲੀਆਂ। ਹਾਂਜੀ, ਪੂਣੀ ਮੇਰੇ ਤਾਂ ਆਪ ਹੱਥ ਥੱਲੇ ਲਿਬੜੇ ਪਏ ਨੇ, ਖੜ ਜਾ। ਮੈਂ ਤਾਂ ਕੰਡ ਲੜਨ ਲੱਗ ਗਈ, ਮੈਂ ਤਾਂ ਨਹਾ ਕੇ ਆਉਣਾ।
ਬੱਚੋਂ ਕੋਲ ਹੱਥ ਤਾਂ ਲਾ ਦੇ।
ਕੋਈ ਨਾ, ਬਾਅਦ ਚ ਕਰਾ ਦਿੰਦੀ, ਮੈਨੂੰ ਕੰਮ ਕਰ ਲੈਣ ਦੇ ਮਾੜਾ ਜਿਹਾ। ਤੈਨੂੰ ਵੀ ਪਤਾ ਹੀ ਹੈ ਮੈਂ ਕੰਮ ਦੇਖ ਲਾ, ਮੈਂ ਮੂੰਹ ਵੀ ਨਹੀਂ ਧੋਤਾ ਸਵੇਰ ਦੀ ਨੇ।
ਮੈਂ ਥੋੜੀ ਧੱਕੇ ਨਾਲ ਕਰਤੇ ਵਾਲ।
ਥੱਕ ਗਈ ਮੈਂ ਬੈਠੀ। ਰੋਟੀ ਖਾਧੀ, ਰੋਟੀ ਖਾ ਕੇ ਮੈਂ ਤਾਂ ਰੋਟੀ ਖਾ ਕੇ ਮੇਰੇ ਖਿਆਲ ਨਾਲ ਮੈਂ ਇੱਕ ਪੱਲੀ ਕਿ ਦੋ ਬਣਾਈਆਂ ਸੀ, ਪਤਾ ਨਹੀਂ ਇੱਕ ਬਣਾਈ ਸੀ, ਪਤਾ ਨੀ ਦੋ।
ਮੈਨੂੰ ਨਹੀਂ ਪਤਾ।
2 ਵਜੇ ਤਾਂ ਜਹਾਰੇ ਆ ਗਿਆ ਸੀ, ਜਦੇ ਫਿਰ ਰੋਟੀ ਬਣਾਉਣ ਲੱਗ ਗਈ। ਇੱਕ ਪੱਲੀ ਬਣਾ ਕੇ, ਹਾਂ, ਰੋਟੀ ਖਾ ਕੇ ਫੇਰ ਦੋ ਬਣਾਈਆਂ, ਫੇਰ ਸੌਂ ਗਈ ਵਿੱਚ ਦੀ, ਨੀਂਦ ਆ ਗਈ, ਦਵਾਈ ਲਈ ਹੋਈ ਸੀ। ਤੇ ਹੁਣ ਉੱਠ ਕੇ ਫੇਰ ਦੋ ਬਣਾਤੀਆਂ, ਹੋ ਗਈਆਂ ਪੰਜ ਪੱਲੀਆਂ। 2, 3, 4, 5।
ਡੈਡੀ ਨੇ ਨਹੀਂ ਬਣਾਈਆਂ ਨੇ।
ਡੈਡੀ ਨੇ ਬਣਾਈਆਂ ਲੇੜੀਆਂ ਸੀ, ਮਾੜੀ ਜਿਹੀ ਲੇੜ ਸਿਉਣ ਮਾਰੀ, ਬੜੀ ਸਿਉਣ ਮਾਰੀ, ਧਾਗਾ ਤੋੜੀ ਜਾਂਦਾ ਮਸ਼ੀਨ ਦਾ। ਡੈਡੀ ਨੇ ਕਹਿੰਦਾ ਪੱਲੀਆਂ ਬਣਾਈਆਂ ਤੇ ਕੁਝ ਹੋਰ ਵੀ ਬਣਾਈਆਂ ਸੀ। ਡੈਡੀ ਤੁਹਾਨੂੰ ਝੱਗੇ ਚੁੰਨੀਆਂ ਨਾ ਸਿਉਂ ਕੇ ਦੇ ਦੇਵੇ।
ਡੈਡੀ ਦਾ ਹੱਥ ਨਾ ਪਾ।
ਲੈ ਹੁਣ ਇੱਥੇ ਝਾੜੂ ਲਾ ਦਈਏ। ਲਿਆ ਭਾਈ, ਕੀ ਕਰਨਾ ਤੇ ਮੇਰੇ ਹੱਥ ਸਾਹਮਣੇ।
ਹੱਥ ਧੋ ਦੇ।
ਆਏ ਬੁੜਾ ਹੋ ਗਿਆ ਮੈਂ ਤਾਂ। ਤੈਨੂੰ।
ਹਮ।